ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲੋ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਆਓ ਜੀ ਅੱਜ ਚੱਲੀਏ ਮਾਰਕੀਟ ਤੇ ਤੁਹਾਨੂੰ ਘੁਮਾਉਂਦੇ ਮਾਰਕੀਟ। ਅਸੀਂ ਚੱਲੇ ਸੀ ਅੱਜ ਸਵੀਟ ਲੈਣ ਤੇ ਅੱਜ ਲੈ ਕੇ ਆਵਾਂਗੇ ਜੀ ਰਸਗੁੱਲੇ। ਤੇ ਬੜੇ ਕਾਫੀ ਮਤਲਬ ਕਿ ਕਾਫੀ ਟਾਈਮ ਤੋਂ ਨਹੀਂ, ਗਿਆਰਾਂ ਵਜੇ ਤੋਂ ਦਿਲ ਕਰਨ ਡਿਆ ਸੀ ਵੀ ਰਸਗੁੱਲੇ ਖਾਈਏ। ਤੇ ਬਾਅਦ ਪਹਿਲੋਂ ਮੈਂ ਗਈ ਨਹੀਂ ਸੀ, ਮੈਨੂੰ ਇਹ ਕਿ ਲੈ ਕੇ ਹੀ ਜਾਣਾ, ਤੇ ਹੁਣ ਬੱਚੇ ਆ ਗਏ ਸੀ ਤੇ ਮੈਂ ਕਿਹਾ ਚਲੋ ਨਾਲ ਇੱਕ ਸਾਥ ਹੋ ਜਾਂਦਾ ਆ। ਤੇ ਹੁਣ ਅਸੀਂ ਚੱਲੇ ਆ ਰਸਗੁੱਲੇ ਲੈਣ ਤੇ ਬਾਕੀ ਬੱਚਿਆਂ ਵਾਸਤੇ ਕੋਈ ਚੀਜ਼ ਲੈ ਕੇ ਆਵਾਂਗੇ ਖਾਣ ਵਾਲੀ। ਤੇ ਪਹਿਲੋਂ ਪਹਿਲੋਂ ਛੇਤੀ ਛੇਤੀ ਲੈ ਆਈਏ ਤੇ ਜਦੋਂ ਇਹ ਆਉਣਗੇ ਤੇ ਫਿਰ ਇਹਨਾਂ ਨੂੰ ਚਾਹ ਕੌਫੀ ਬਣਾ ਕੇ ਦੇਵਾਂਗੇ ਤੇ ਨਾਲ ਸਰਵ ਕਰਾਂਗੇ ਰਸਗੁੱਲੇ। ਤੇ ਆਓ ਜੀ ਅੱਜ ਮਾਰਕੀਟ ਘੁਮਾਈਏ ਤੁਹਾਨੂੰ। ਹੁਣ ਚੱਲੇ ਆ ਜੀ ਅਸੀਂ ਮਾਰਕੀਟ। ਹੁਣ ਲੈਣ ਆਏ ਆ ਜੀ ਅਸੀਂ ਚੀਨੀ ਤੇ ਵਿੱਚ ਚਣੇ। ਤੇ ਹੁਣ ਅਸੀਂ ਲਵਾਂਗੇ ਜੀ ਰਸਗੁੱਲੇ ਤੇ ਵਿਦ ਗੁਲਾਬ ਜਾਮੁਨ। ਆਏ ਆ ਜੀ ਅਸੀਂ ਈਟ ਵੈਲ, ਬਟਾਲੇ ਦੀ ਫੇਮਸ ਸਵੀਟ ਸ਼ਾਪ ਬੇਕਰੀ। ਤੇ ਇੱਥੋਂ ਲਵਾਂਗੇ ਜੀ ਅਸੀਂ ਸਵੀਟ ਪੱਪ। ਇਹ ਬਹੁਤ ਹੀ ਜ਼ਿਆਦਾ ਜਿਹੜੇ ਉਹ ਟੇਸਟੀ ਹੁੰਦੇ ਆ। ਇਸ ਤੋਂ ਬਾਅਦ ਜਾਵਾਂਗੇ ਹੋਰ ਕਿਤੇ। ਇਹ ਬਣਿਆ ਜੀ ਬਟਾਲੇ ਵਿੱਚ ਫੂਡ ਕੋਰਟ। ਹੁਣ ਅਸੀਂ ਆਏ ਆ ਜੀ ਨੂਰ ਦੀ ਸ਼ਾਪਿੰਗ ਕਰਨ, ਗਰਮੀਆਂ ਵਾਲੇ ਕੱਪੜੇ ਦੇਖਾਂਗੇ। ਆਹ ਦੇਖੋ ਮਿੱਡੀਆਂ ਬੜੀਆਂ ਬੜੀਆਂ ਸੋਹਣੀਆਂ, ਬੜੀਆਂ ਹੀ ਪਿਆਰੀਆਂ ਨੇ।
ਆਇਆ ਨੀ ਸਰ, ਉਧਰ ਹੀ ਆ।
ਆਇਆ ਨੂਰ ਕੋਈ ਪਸੰਦ? ਇਹਦੇ ਵਿੱਚ ਹੈਗੇ ਕਲਰ ਹੋਰ ਇਹਦੇ ਵਿੱਚ?
ਚੈੱਕ ਆ ਕਲਰ ਜੀ ਸਿੰਗਲ
ਠੀਕ ਹੈ।
ਪੀਚ ਤੇ
ਆਹ ਪੀਚ ਤੇ ਇਹਦੇ ਨਾਲੋਂ ਪੀਚ ਜ਼ਿਆਦਾ ਸੋਹਣਾ ਹੈ।
ਦੋਨੇ ਸੋਹਣੇ ਕਲਰ। ਡਾਰਕ ਦਾ ਹੁੰਦਾ, ਹਰ ਕਿਸੇ ਨਾਲ ਚੱਲ ਜਾਂਦਾ, ਜਿੰਨਾ ਮਰਜ਼ੀ ਪਾਓ।
ਹਾਂ, ਚੱਲ ਵੇਖ ਲੈਂਦੀ ਮੈਂ ਪਜਾਮੇ ਵੇਖਾਂ।
ਇੱਕ ਇੱਕ ਗ੍ਰੀਨ। ਆਹ ਕੀ ਸੋਹਣਾ ਕਲਰ, ਕਿੱਡਾ ਵਧੀਆ।
ਨਹੀਂ, ਇਹ ਨਹੀਂ।
ਜਿਹੜੇ ਆ ਲੱਗੇ ਇਹਨਾਂ ਵਿੱਚੋਂ ਇੱਦਾਂ ਇੱਦਾਂ ਦੇ ਥੋੜ੍ਹੇ।
ਵੇਖ ਉਹਨਾਂ ਚ।
ਤੇ ਸ਼ਾਪਿੰਗ ਜੀ ਅਸੀਂ ਕਰ ਆਏ ਹਾਂ ਤੇ ਸ਼ਾਪਿੰਗ ਬਹੁਤ ਹੀ ਜ਼ਿਆਦਾ ਵਧੀਆ ਕਰਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਆ ਤੇ ਹੋਰ ਵੀ ਬਹੁਤ ਜ਼ਿਆਦਾ ਸਮਾਨ ਲੈ ਕੇ ਆਏ ਸੀ। ਤੇ ਹੁਣ ਕਿਉਂਕਿ ਬਹੁਤ ਜ਼ਿਆਦਾ ਥੱਕ ਗਏ ਆ, ਟਾਈਮ ਹੋ ਗਿਆ ਹੈ ਸਾਢੇ ਨੌ, ਤੇ ਹੁਣ ਬਾਕੀ ਜਿਹੜੇ ਪੋਲੀਥੀਨ ਉਹ ਤੇ ਖੋਲ੍ਹਣ ਦੀ ਹਿੰਮਤ ਹੈ ਨਹੀਂ ਆ। ਤੇ ਨੂਰ ਵਾਲੀ ਜਿਹੜੀ ਸ਼ੋਪਿੰਗ ਆ ਉਹ ਤੁਹਾਨੂੰ ਮੈਂ ਦਿਖਾ ਦਿੱਤੀ ਆ। ਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗ ਰਹੇ ਨੇ ਤੇ ਪਲੀਜ਼ Like,share, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸਾਡੇ ਵਲੌਗਸ ਨੂੰ ਜੀ ਸਪੋਰਟ ਜ਼ਰੂਰ ਕਰਿਓ। ਤੁਹਾਡੇ ਕਰਕੇ ਅਸੀਂ ਬਹੁਤ ਹੀ ਜ਼ਿਆਦਾ ਜਿਹੜੀ ਆ ਖੇਚਲ ਕਰ ਕਰ ਵਲੌਗ ਬਣਾ ਰਹੇ ਆ। ਤੇ ਇਦਾਂ ਹੀ ਆ ਕਿ ਡੇਲੀ ਵਲੌਗਿੰਗ ਦੇ ਵਿੱਚ ਮਤਲਬ ਵੀ ਅਜੇ ਥੋੜ੍ਹੀ ਥੋੜ੍ਹੀ ਇਹ ਵਾਲੀ ਵਲੌਗਿੰਗ ਅਸੀਂ ਸ਼ੁ- ਸ਼ੁਰੂ ਕਰਨ ਡੇ ਆ। ਫਿਰ ਜੇ ਤੁਹਾਡਾ ਪਿਆਰ ਤੇ ਸਪੋਰਟ ਸਾਨੂੰ ਪੂਰੀ ਮਿਲਦੀ ਰਹੀ ਤੇ ਹੋਰ ਵੀ ਵਲੌਗ ਜਿਹੜਾ ਡੇਲੀ ਮਤਲਬ ਵੀ ਪੂਰੇ ਦਿਨ ਦਾ ਜਿਹੜਾ ਉਹ ਬਣਾ ਦਿਆ ਕਰਾਂਗੇ। ਤੇ ਪਲੀਜ਼ ਸਾਨੂੰ ਸਪੋਰਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਮਾਰਨਿੰਗ ਨੈਕਸਟ ਵਲੌਗ ਦੇ ਨਾਲ। ਰੱਬ ਰਾਖਾ ਜੀ।